ਹੈਲੋ ਜੀ, ਜੈ ਮਾਤਾ ਦੀ। ਕਿਵੇਂ ਹੋ ਸਾਰੇ? ਉਮੀਦ ਕਰਦੀ ਹਾਂ ਸਾਰੇ ਵਧੀਆ ਹੋਵੋਗੇ, ਘੈਂਟ ਹੋਵੋਗੇ ਤੇ ਮਾਤਾ ਰਾਣੀ ਦੀ ਸਭ ਪਰ ਕਿਰਪਾ ਹੋਗੀ। ਤੇ ਲੋ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ 'ਚ ਮਨਪ੍ਰੀਤ ਕੌਰ ਮਹਾਕਾਲੀ ਚੰਡੀਗੜ੍ਹ ਬਲੌਗ 'ਚ। ਤੇ ਪਹਿਲਾਂ ਆਪਾਂ ਕਰ ਲਾਂਗੇ ਜੀ ਚਾਹ ਦੀ ਤਿਆਰੀ। ਤੇ ਇੱਥੇ ਮੈਂ ਲੱਗ ਗਈ ਸੀ ਚਾਹ ਗਰਮ ਕਰਨ ਵਾਸਤੇ, ਤੇ ਚਾਹ ਹੁਣ ਆਪਣੀ ਹੋ ਰਹੀ ਹੈ ਗਰਮ। ਉਸ ਤੋਂ ਬਾਅਦ ਪਾਵਾਂਗੇ ਜੀ ਗਲਾਸ। ਇੱਥੇ ਮੈਂ ਲੈ ਲਈ ਸੀ ਗੋਭੀ ਦਾ ਫੁੱਲ। ਜੋ ਗੋਭੀ ਦਾ ਫੁੱਲ ਸੀ ਬਹੁਤ ਹੀ ਵਧੀਆ ਸੀਗੇ, ਐਨ ਤਾਜ਼ੇ ਤਾਜ਼ੇ ਫੁੱਲ ਸੀਗੇ। ਤੇ ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਇਹਨੂੰ ਕੱਟ ਲਵਾਂਗੇ, ਬਰੀਕ ਬਰੀਕ ਕੱਟਾਂਗੇ। ਤੇ ਨਾਲ ਨਾਲ ਤੁਸੀਂ ਬਲੌਗ ਨਾਲ ਬਣੇ ਰਹੋ, ਤੁਹਾਨੂੰ ਪਤਾ ਲੱਗ ਜਾਏਗਾ ਕਿਵੇਂ ਆਪਾਂ ਸਬਜ਼ੀ ਬਣਾਈ। ਬਹੁਤ ਹੀ ਜ਼ਿਆਦਾ ਜੰਮੀ, ਬਹੁਤ ਹੀ ਜ਼ਿਆਦਾ ਟੇਸਟੀ ਬਣੀ ਸੀ, ਦੇਖ ਸਕਦੇ ਹੋ। ਤੇ ਗੋਭੀ ਹੈ ਜਿਹੜੀ ਆਪਾਂ ਕੱਟ ਲਈਏ, ਤੇ ਆਲੂ ਮੈਂ ਇੱਥੇ ਲੈ ਲਏ ਆ। ਆਲੂ ਮੈਂ ਲਏ ਨੇ ਪੰਜ, ਜ਼ਿਆਦਾ ਨਹੀਂ ਲਏ ਕਿਉਂਕਿ ਆਪਾਂ ਸਬਜ਼ੀ ਆ ਜੋ ਥੋੜ੍ਹੀ ਬਣਾਉਣੀ ਆ, ਜ਼ਿਆਦਾ ਨਹੀਂ ਬਣਾਉਣੀ। ਆਲੂ ਵੀ ਆਪਾਂ ਲੰਬੇ ਲੰਬੇ ਪੀਸ ਕੱਟ ਲਵਾਂਗੇ। ਉਸ ਤੋਂ ਬਾਅਦ ਮੈਂ ਲਏ ਆ ਜੀ ਦੋ ਪਿਆਜ਼ ਲਏ ਆ ਤੇ ਦੋ ਲਏ ਲਸਣ ਦੇ ਗੱਠੇ। ਤੇ ਲਸਣ ਪਹਿਲਾਂ ਛਿੱਲ ਲਵਾਂਗੇ ਚੰਗੀ ਤਰ੍ਹਾਂ। ਲਸਣ ਛਿੱਲ ਕੇ ਤੇ ਉਹਦੇ ਵਿੱਚ ਮੈਂ ਗਲਾਸ 'ਚ ਪਾ ਲਿਆ ਸੀ ਛਿੱਲ ਕੇ। ਤੇ ਉਸ ਤੋਂ ਬਾਅਦ ਕਰ ਲਾਂਗੇ ਜੀ ਪਿਆਜ਼। ਪਿਆਜ਼ ਕੱਟ ਕੇ ਮੈਂ ਰੱਖ ਲਿਆ ਤੇ ਲਸਣ ਵੀ ਆਪਾਂ ਕੁੱਟ ਲਵਾਂਗੇ, ਕਿਉਂਕਿ ਇਹ ਮੈਂ ਗਲਾਸ ਵਿੱਚ ਜਲਦੀ ਜਲਦੀ ਕੁੱਟ ਹੋ ਜਾਂਦਾ, ਇਸ ਕਰਕੇ ਈਜ਼ੀ ਲੱਗਦਾ ਮੈਨੂੰ। ਉਸ ਤੋਂ ਬਾਅਦ ਕੜਾਹੀ ਰੱਖਤੀ, ਕੜਾਹੀ 'ਚ ਪਾਤਾ ਤੇਲ। ਤੇਲ ਗਰਮ ਹੋ ਰਿਹਾ ਤੇ ਉਸ ਤੋਂ ਬਾਅਦ ਐਡ ਕਰ ਦਾਂਗੇ ਜੀਰਾ। ਜੀਰੇ ਤੋਂ ਬਾਅਦ ਐਡ ਕਰ ਦਾਂਗੇ ਆਪਾਂ ਪਿਆਜ਼। ਪਿਆਜ਼ ਤੋਂ ਬਾਅਦ ਟਮਾਟਰ ਐਡ ਕਰ ਦਾਂਗੇ। ਜੋ ਹਰੀ ਮਿਰਚ ਔਰ ਲਸਣ ਦੀ ਪਿਊਰੀ ਬਣਾਈ ਸੀ ਕੁੱਟ ਕੇ, ਉਹ ਐਡ ਕਰ ਦਾਂਗੇ ਥੋੜ੍ਹਾ ਜਿਹਾ ਪਾਣੀ ਪਾ ਕੇ। ਉਸ ਤੋਂ ਬਾਅਦ ਹਲਦੀ ਪਾਊਡਰ ਤੇ ਨਮਕ, ਬਸ ਇਹ ਮਸਾਲੇ ਆਪਾਂ ਡਾਲਾਂਗੇ। ਆਪਾਂ ਜ਼ਿਆਦਾ ਮਸਾਲੇ ਨਹੀਂ ਮੈਂ ਪਾਉਂਦੀ। ਹਲਦੀ ਔਰ ਨਮਕ ਐਡ ਕੀਤਾ ਤੇ ਇਹਨੂੰ ਮਿਕਸ ਕਰਾਂਗੇ। ਤੇ ਉਸ ਤੋਂ ਬਾਅਦ ਜੋ ਆਪਣੀ ਗੋਭੀ ਸੀ, ਗੋਭੀ ਮੈਂ ਧੋ ਕੇ ਰੱਖੀ ਹੋਈ ਸੀ, ਗੋਭੀ ਚੰਗੀ ਤਰ੍ਹਾਂ ਨਿਚੋੜ ਕੇ ਆਪਾਂ ਕੜਾਹੀ ਵਿੱਚ ਪਾ ਦੇਵਾਂਗੇ। ਗੋਭੀ ਵੀ ਚੰਗੀ ਤਰ੍ਹਾਂ ਐਡ ਕਰ ਦਾਂਗੇ, ਉਸ ਤੋਂ ਬਾਅਦ ਮਿਕਸ ਕਰ ਦਾਂਗੇ। ਤੇ ਉਸ ਤੋਂ ਬਾਅਦ ਆਪਾਂ ਆਲੂ ਵੀ ਐਡ ਕਰਤੇ ਸੀਗੇ। ਦੇਖ ਸਕਦੇ ਹੋ ਤੁਸੀਂ ਮੇਰੀ ਗੋਭੀ ਦੀ ਸ਼ਕਲ ਕਿਸ ਤਰ੍ਹਾਂ ਦੀ ਬਣੀ ਹੈ। ਤੇ ਉਸ ਤੋਂ ਬਾਅਦ ਜੋ ਆਲੂ ਸੀਗੇ ਉਹ ਰਹਿ ਗਏ ਸੀ, ਆਲੂ ਵੀ ਮੇਰੇ ਥੋੜ੍ਹੇ ਜਿਹੇ ਐਡ ਕਰਤੇ ਸੀਗੇ। ਤੇ ਉਸ ਤੋਂ ਬਾਅਦ ਮੈਂ ਫਿਰ ਮੇਥੀ ਸੀਗੀ ਥੋੜ੍ਹੀ ਜਿਹੀ ਮੇਰੇ ਕੋਲ, ਤਾਜ਼ੀ ਮੇਥੀ ਸੀਗੀ, ਤੇ ਮੇਥੀ ਵੀ ਮੈਂ ਧੋ ਕੇ ਐਡ ਕਰਤੀ ਹੈ ਤੇ ਉਹਨੂੰ ਮਿਕਸ ਕੀਤਾ। ਤੇ ਮੈਂ ਮੇਰੀ ਸਬਜ਼ੀ ਆਲਮੋਸਟ ਵਧੀਆ ਬਣ ਗਈ ਹੈ, ਬਹੁਤ ਹੀ ਜ਼ਿਆਦਾ ਜੰਮੀ, ਬਹੁਤ ਹੀ ਜ਼ਿਆਦਾ ਟੇਸਟੀ ਬਣੀ ਸੀ। ਕਿਵੇਂ ਦਾ ਲੱਗਿਆ ਤੁਹਾਨੂੰ ਮੇਰਾ ਬਲੌਗ ਜ਼ਰੂਰ ਦੱਸਿਓ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਨਏ ਹੋ ਤੋ ਜੈ ਮਾਤਾ ਕਮੈਂਟ ਜ਼ਰੂਰ ਕਰਿਆ ਕਰੋ। ਰੈਸਿਪੀਆਂ ਦੇਖਣ ਨੂੰ ਬਲੌਗ ਨੂੰ ਚੈਨਲ ਸਬਸਕ੍ਰਾਈਬ ਕਰ ਲਓ। ਅੱਜ ਦਾ ਬਲੌਗ ਇੰਨਾ ਹੀ, ਨੈਕਸਟ ਬਲੌਗ ਦੇਖਣ ਨੂੰ ਚੈਨਲ ਸਬਸਕ੍ਰਾਈਬ ਕਰ ਲਓ। ਬਾਏ ਬਾਏ, ਜੈ ਮਾਤਾ ਦੀ।